ਸੋ ਬਹੁਤ ਬਹੁਤ ਮੁਬਾਰਕਾਂ ਜੀ, ਪ੍ਰਧਾਨ ਬਣੇ ਹੋ ਅੱਜ ਜੌਲੀ ਜੀ। ਸੋ ਕੀ ਕਹਿਣਾ ਚਾਹੋਗੇ, ਸਮੂਹ ਜਿਹੜੇ ਇੱਥੋਂ ਦੇ ਕਿਤੇ ਨਾ ਕਿਤੇ ਆਪਰੇਟਰ ਨੇ, ਡਰਾਈਵਰ ਵੀਰ ਨੇ, ਕੰਡਕਟਰ ਵੀਰ ਨੇ ਔਰ ਆਪ ਜੀ ਦੇ ਨਾਲ ਜਿਹੜੇ ਜੁੜੇ ਨੇ, ਕੀ ਕਹਿਣਾ ਚਾਹੋਗੇ?
ਜੁੜੇ ਜੀ, ਜਿਹੜੇ ਨੂੰ ਆਸ ਆ, ਆਸ ਨਾਲ ਹੀ ਜੁੜਿਆ ਹੁੰਦਾ ਕੋਈ, ਹਨਾ। ਜੋ ਇਹਨਾਂ ਦੀਆਂ ਆਸਾਂ ਤੇ ਉਮੀਦਾਂ ਨੇ, ਉਹਨਾਂ ਤੇ ਖਰੇ ਉਤਰਾਂਗੇ। ਕੋਸ਼ਿਸ਼ ਕਰਾਂਗੇ, ਦੇਖੋ ਕੰਮ ਆ, ਸੁਚੱਜੇ ਢੰਗ ਨਾਲ ਚਲਾਉਣ ਦੀ ਮਿਹਨਤ ਨਾਲ ਕੋਸ਼ਿਸ਼ ਕਰਾਂਗੇ।
ਔਰ ਜਿਹੜੀ ਇਹ ਹੁਣ ਤੁਹਾਡੀ ਚੋਣ ਹੋਈ ਹੈ, ਕਿੰਨੇ ਸਮੇਂ ਲਈ?
ਚੋਣ ਨਹੀਂ, ਇਹ ਤਾਂ ਸਰਬਸੰਮਤੀ ਨਾਲ।
ਸਰਬਸੰਮਤੀ। ਔਰ ਲਾਈਫ ਟਾਈਮ ਹੀ ਕਹਿ ਲਓ।
ਹਾਂਜੀ, ਜਦ ਤੱਕ ਵੀ ਮਿਲਦਾ ਰਹੂਗਾ ਜੀ, ਜਦ ਤੱਕ ਕੰਮ ਕਰ ਰਹੇ ਹਾਂ, ਕਰਾਂਗੇ ਬਰਕਰਾਰ ਜੀ।
ਜਦੋਂ ਤੱਕ ਪਿਆਰ ਮਿਲਦਾ ਰਹੇਗਾ ਜੀ। ਠੀਕ ਹੈ ਜੀ। ਹੋਰ ਕੀ ਕਹਿਣਾ ਚਾਹੋਗੇ ਸਮੂਹ ਜਿਹੜੇ ਤੁਹਾਡੇ ਨਾਲ ਜੁੜੇ ਆ ਬੰਦੇ?
ਸਾਰੇ ਆਪਰੇਟਰਾਂ ਦਾ ਧੰਨਵਾਦ ਜਿਹੜੇ ਇੰਨਾ ਮਾਣ ਦਿੰਦੇ, ਬਖਸ਼ਿਆ ਜਿਨ੍ਹਾਂ ਨੇ।
ਜੀ।
ਸਾਡੇ ਐਮਐਲਏ ਮੰਤਰੀ ਸਾਹਿਬ ਸਰਦਾਰ ਚੇਤਨ ਸਿੰਘ ਜੌੜਾ ਮਾਜਰੇ ਦਾ ਬਹੁਤ ਧੰਨਵਾਦ ਕਰਦੇ ਹਾਂ।
ਜੀ।
ਇਹ ਸਭ ਕੁਝ ਉਹਨਾਂ ਕਰਕੇ ਹੋ ਰਿਹਾ ਜੀ।
ਓਕੇ, ਓਕੇ।
ਬਹੁਤ ਸਹਿਯੋਗ ਦਿੰਦੇ ਨੇ।
ਜੀ।
ਬਹੁਤ ਹੀ ਵਧੀਆ ਤੇ
ਸ਼ੁਭ ਨਾਮ ਦੱਸੋ ਵੀਰ ਤੁਹਾਡਾ।
ਮੇਰਾ ਨਾਮ ਜੀ ਅਮਰਪਾਲ ਸਿੰਘ ਅਮਨ ਭਲਵਾਨ ਹੈ ਜੀ, ਮੋਹਾਲੀ ਤੋਂ।
ਓਕੇ।
ਸਾਡੀ ਅੱਜ ਮਨ ਦੀ ਇੱਛਾ ਪੂਰੀ ਹੋ ਗਈ।
ਮਨ ਦੀ ਇੱਛਾ ਪੂਰੀ ਹੋਈ ਹੈ। ਔਰ ਸਾਰੇ ਆਪਰੇਟਰ ਹੀ ਖੁਸ਼ ਨੇ ਜੀ?
ਸਾਰੇ ਆਪਰੇਟਰ ਖੁਸ਼ ਨੇ।
ਕੱਲਾ ਕੱਲਾ ਆਪਰੇਟਰ ਖੁਸ਼ ਜੀ। ਵੀ ਕਹਿਣ ਦਾ ਮਤਲਬ ਵੀ ਕਿਤੇ ਸਾਨੂੰ ਰੋਜੀ ਰੋਟੀ ਕਿਤੇ ਨਹੀਂ ਸੀ ਮਿਲਦੀ ਹੈਗੀ, ਭਟਕਦੇ ਫਿਰਦੇ ਸੀ ਅਸੀਂ ਫੈਕਟਰੀਆਂ ਦੇ ਅੱਗੇ ਜੀ, ਕਿਤੇ ਵੀ ਸਾਨੂੰ ਕੰਮ ਕਰਨ ਦਾ ਉਹ ਨਹੀਂ ਸੀ ਹੈਗਾ। ਅੱਜ ਸਾਨੂੰ ਯਕੀਨ ਮਿਲ ਗਿਆ ਵੀ ਸਾਨੂੰ ਕੰਮ ਮਿਲੇਗਾ।
ਓਕੇ।
ਜੋਲੀ ਪਹਿਲਾਂ ਰਹਿ ਕੇ ਗਏ ਨੇ, ਬਹੁਤ ਵਧੀਆ ਕੰਮ ਕੀਤਾ।
ਓਕੇ।
ਇਸੇ ਕਰਕੇ ਹੀ ਹੁਣ ਸਾਰੀ ਜਿਹੜੀ ਜਨਤਾ ਸੀ ਨਾ, ਉਹ ਨਿਰਾਸ਼ ਹੋ ਕੇ ਬੈਠੀ ਸੀ। ਉਹ ਵੇਖ ਰਹੀ ਸੀ ਵੀ ਸਾਨੂੰ ਇੱਕ ਬੰਦਾ ਮਿਲੇ। ਉਹ ਬੰਦਾ ਜਿਹੜਾ ਚਾਹੁੰਦੇ ਸਨ, ਉਹ ਜੋਲੀ ਉਹਨਾਂ ਨੂੰ ਮਿਲ ਗਿਆ।
ਠੀਕ ਹੈ।
ਸਾਰਿਆਂ ਸਭ ਬਹੁਤ ਖੁਸ਼ ਹੋ।
ਹੁਣ ਖੁਸ਼ ਹੋ ਜੀ? ਬੋਲੋ, ਬੋਲੋ।
ਸਾਡੇ ਐਮਐਲਏ ਮੰਤਰੀ ਸਾਹਿਬ ਸਰਦਾਰ ਚੇਤਨ ਸਿੰਘ ਜੌੜਾ ਮਾਜਰੇ ਦਾ ਬਹੁਤ ਧੰਨਵਾਦ ਕਰਦੇ ਹਾਂ।
ਜੀ।
ਇਹ ਸਭ ਕੁਝ ਉਹਨਾਂ ਕਰਕੇ ਹੋ ਰਿਹਾ ਜੀ।
ਓਕੇ, ਓਕੇ।
ਬਹੁਤ ਸਹਿਯੋਗ ਦਿੰਦੇ ਨੇ।
ਜੀ।
ਬਹੁਤ ਹੀ ਵਧੀਆ ਤੇ
ਸ਼ੁਭ ਨਾਮ ਦੱਸੋ ਵੀਰ ਤੁਹਾਡਾ।
ਮੇਰਾ ਨਾਮ ਜੀ ਅਮਰਪਾਲ ਸਿੰਘ ਅਮਨ ਭਲਵਾਨ ਹੈ ਜੀ, ਮੋਹਾਲੀ ਤੋਂ।
ਓਕੇ, ਓਕੇ। ਬਹੁਤ ਬਹੁਤ ਧੰਨਵਾਦ ਬਾਈ। ਇਧਰ ਆਪਾਂ ਹੋਰ ਬਾਬਾ ਜੀ ਆਓ 2 ਮਿੰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਨਾਮ ਦੱਸੋ ਆਪਣਾ ਔਰ ਅੱਜ ਇੱਥੇ ਪਹੁੰਚ ਕੇ ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਚੜ੍ਹਦੀ ਕਲਾ ਹੈ, ਜਿਹੜਾ ਆਪਣਾ ਭਰਾ ਵਧੀਆ ਪ੍ਰਧਾਨ ਲੱਗਿਆ ਆ।
ਠੀਕ ਹੈ ਜੀ।
ਤੇ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ 96 ਕਰੋੜੀ, ਉਹਨਾਂ ਵੱਲੋਂ ਹੁਕਮ ਲੱਗਿਆ ਹੈ ਤੇ ਜਥੇਦਾਰ ਬਾਬਾ ਬਲਜਿੰਦਰ ਸਿੰਘ ਜੀ, ਜੀ। ਜਿਨ੍ਹਾਂ ਦੇ ਨਾਲ ਤੇ ਜਥੇਦਾਰ ਬਾਬਾ ਜੱਗੀ ਸਿੰਘ ਜੀ ਤੇ ਬਾਬਾ ਜੀ ਆ। ਚੜ੍ਹਦੀ ਕਲਾ, ਜਿਹੜੇ ਆਪਾਂ ਇਹਨਾਂ ਦੀ ਵੀਰ ਦੀ ਸਪੋਰਟ ਵਾਸਤੇ ਆਏ ਆ।
ਜੀ।
ਤੇ ਜੇ ਨਾਲ ਵਪਾਰੀ ਤੇ ਡਰਾਈਵਰ ਇਹ ਬਾਈ ਦੀ ਸਪੋਰਟ ਤੇ ਆਏ ਕਿ ਕਿਤੇ ਵੀ ਆਪਾਂ ਨੂੰ ਸਾਡੇ ਵੱਲੋਂ, ਦਲ ਪੰਥ ਵੱਲੋਂ ਲੋੜ ਪਵੇ ਤੇ ਆਪਾਂ ਨਾਲ ਖੜੇ ਆ।
ਜੀ।
ਤੇ ਜਿਹਦੇ ਵੀ ਲੋੜ ਪਵੇ ਤੇ ਆਪਾਂ ਆ ਸਕਦੇ ਆ।
ਆ ਸਕਦੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਬਹੁਤ ਅੱਜ ਵੱਡਾ ਦਿਨ ਹੈ, ਕੀ ਕਹਿਣਾ ਚਾਹੋਗੇ?
ਚੁਣੇ ਗਏ ਨੇ ਔਰ ਬਿਨਾਂ ਕਿਸੇ ਕੋਈ ਪਰੇਸ਼ਾਨੀ ਦੇ ਗੱਲ ਹੋਈ, ਬੜਾ ਹੀ ਆਨੰਦ ਮੰਗਲ ਹੈ। ਔਰ ਸਾਡੀ ਅਰਦਾਸ ਹੈ ਕਿ ਇਹ ਚੜ੍ਹਦੀ ਕਲਾ 'ਚ ਰਹੇ।
ਜੀ, ਹਾਂਜੀ ਪ੍ਰਧਾਨ ਜੀ, ਕਿੱਦਾਂ ਮਹਿਸੂਸ ਕਰ ਰਹੇ ਹੋ ਜੀ?
ਅਸੀਂ ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ, ਸਾਰੇ ਆਪਰੇਟਰਾਂ ਨੂੰ ਰੋਟੀ ਮਿਲੇਗੀ ਜੀ। ਅਸੀਂ ਜੌਲੀ ਦਾ ਘੱਟੋ ਘੱਟ 3 ਸਾਲਾਂ ਤੋਂ ਇੰਤਜ਼ਾਰ ਕਰ ਰਹੇ ਸੀ।
ਓਕੇ।
ਤੇ ਜੌਲੀ ਜੀ ਆਏ, ਬਹੁਤ ਬਹੁਤ ਧੰਨਵਾਦ ਕਰਦੇ ਹਾਂ
ਜੀ। ਔਰ ਸਾਰੇ ਆਪਰੇਟਰ ਖੁਸ਼ ਨੇ ਜੀ?
ਸਾਰੇ ਆਪਰੇਟਰ ਸਾਰੇ ਖੁਸ਼ ਨੇ, ਸਾਰੇ ਆਪਰੇਟਰ ਖੁਸ਼ ਨੇ।
ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ।